ਜਿੰਨਾ ਚਿਰ ਇਨਸਾਫ ਨਹੀਂ ਹੁੰਦਾ ਮੇਰੇ ਵੀਰਾਂ ਨਾਲ, ਉਨਾ ਚਿਰ ਤਾਂ ਰਹੂੰ ਕਲੇਜਾ ਬਿੰਨ੍ਹਿਆ ਤੀਰਾਂ ਨਾਲ। ਇਹ ਜ਼ੁਲਮ ਕਮਾਉਂਦਿਆਂ ਰੂਹ ਕਾਹਤੋਂ ਨਹੀਂ ਕੰਬੀ ਪਾਪੀ ਦੀ, ਸੀਨੇ ਦੇ ਵਿੱਚ ਪੈਂਦੀ ਰਹਿੰਦੀ ਪੀੜ 84 ਦੀ। ਮੇਰੇ ਸੀਨੇ ਦੇ ਵਿੱਚ ਪੈਂਦੀ ਰਹਿੰਦੀ ਪੀੜ 84 ਦੀ। ਕਈ ਜੰਮੇ, ਕਈ ਜੰਮਣ ਵਾਲੇ ਮਾਰ ਮੁਕਾ ਦਿੱਤੇ, ਝੂਠੇ ਪੁਲਿਸ ਮੁਕਾਬਲਿਆਂ ਦੀ ਬਲੀ ਚੜ੍ਹਾ ਦਿੱਤੇ। ਦਿਲ ਚੋਂ ਇੱਜ਼ਤ ਘਟ ਗਈ ਤਾਈਓਂ ਵਰਦੀ ਖਾਕੀ ਦੀ, ਮੇਰੇ ਸੀਨੇ ਦੇ ਵਿੱਚ ਪੈਂਦੀ ਰਹਿੰਦੀ ਪੀੜ 84 ਦੀ। ਜੇ ਇੱਜ਼ਤ ਕਰਦੇ ਪਗੜੀ ਵਾਲੇ ਭਗਤ ਸਰਾਭੇ ਦੀ, ਫਿਰ ਨਾ ਦਿੱਲੀ ਬਣਦੀ ਧਰਤੀ ਖੂਨ ਖਰਾਬੇ ਦੀ। ਜੇ ਇੱਜ਼ਤ ਕਰਦੇ ਪਗੜੀ ਵਾਲੇ ਭਗਤ ਸਰਾਭੇ ਦੀ, ਫਿਰ ਨਾ ਦਿੱਲੀ ਬਣਦੀ ਧਰਤੀ ਖੂਨ ਖਰਾਬੇ ਦੀ। ਭਿੰਡਰਾਂ ਵਾਲੇ ਸ਼ੇਰ ਕਹੀ ਨਾ ਗੱਲ ਉਦਾਸੀ ਦੀ, ਮੇਰੇ ਸੀਨੇ ਦੇ ਵਿੱਚ ਪੈਂਦੀ ਰਹਿੰਦੀ ਪੀੜ 84 ਦੀ। ਕੁਰਸੀਆਂ ਉੱਤੇ ਬੈਠੇ ਸੀਨੇ ਚੌੜੇ ਵੈਰੀਆਂ ਦੇ, ਕੁਰਸੀਆਂ ਉੱਤੇ ਬੈਠੇ ਸੀਨੇ ਚੌੜੇ ਵੈਰੀਆਂ ਦੇ, ਓਏ ਜਿਨ੍ਹਾਂ ਦੇ ਘਰ ਉਜੜੇ ਉਹ ਰੁਲਦੇ ਵਿੱਚ ਕਚਹਿਰੀਆਂ ਦੇ। ਹਾਏ, ਜਿਨ੍ਹਾਂ ਦੇ ਘਰ ਉਜੜੇ ਉਹ ਰੁਲਦੇ ਵਿੱਚ ਕਚਹਿਰੀਆਂ ਦੇ। ਖੋਸਿਆਂ ਵਾਲੇ ਸੋਨੀ ਗੱਲ ਝੂਠੀ ਨਹੀਂ ਆਖੀਦੀ, ਮੇਰੇ ਸੀਨੇ ਦੇ ਵਿੱਚ ਪੈਂਦੀ ਰਹਿੰਦੀ ਪੀੜ 84 ਦੀ, ਪੀੜ 84 ਦੀ, ਪੀੜ 84 ਦੀ। ਹੋ।